ਪੰਜਾਬ ਸਰਕਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਯੋਗ ਅਗਵਾਈ 'ਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਨੂੰ ਸਫਲ ਬਣਾਉਣ ਅਤੇ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਲੋਕ ਵਿਜੀਲੈਂਸ ਬਿਊਰੋ ਦੇ ਨਾਲ ਸਹਿਯੋਗ ਕਰਨ, ਜਿਸ ਤੋਂ ਇਸ ਬਿਮਾਰੀ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ। ਇਸ ਸੰਬੰਧੀ ਜਾਣਕਾਰੀ ਵਿਜੀਲੈਂਸ ਬਿਊਰੋ ਪੰਜਾਬ ਦੇ ਡੀਆਈਜੀ ਸੁਰਜੀਤ ਸਿੰਘ ਆਈਪੀਐਸ ਨੇ ਫਰੀਦਕੋਟ 'ਚ ਵਿਜੀਲੈਂਸ ਰੇਂਜ ਫਰੀਦਕੋਟ ਦੀ ਸ਼ੁਰੂਆਤ ਮੌਕੇ ਦਿੱਤੀ। ਇਸ ਮੌਕੇ ਸ਼੍ਰੀ ਪਰਮਜੀਤ ਸਿੰਘ ਵਿਰਕ ਪੀਪੀਐਸ ਨੇ ਡੀਆਈਜੀ ਸਰਦਾਰ ਸੁਰਜੀਤ ਸਿੰਘ ਦੀ ਹਾਜ਼ਰੀ 'ਚ ਐਸਐਸਪੀ ਵਿਜੀਲੈਂਸ ਰੇਂਜ ਫਰੀਦਕੋਟ ਦਾ ਅਹੁਦਾ ਸੰਭਾਲਿਆ।
ਨਹੀਂ, ਮੈਂ ਨਹੀਂ ਜੁਆਇਨ ਕੀਤਾ, ਮੈਂ ਜੁਆਇਨ ਕਰਵਾਉਣ ਆਇਆ। ਸਾਡੇ ਪਰਮਜੀਤ ਸਿੰਘ ਵਿਰਕ, ਜਿਹੜੇ ਨਵੇਂ ਐਸਐਸਪੀ ਵਿਜੀਲੈਂਸ ਫਿਰੋਜ਼ਪੁਰ ਰੇਂਜ, ਇਹਨਾਂ ਦੇ ਆਰਡਰ ਹੋਏ ਕੱਲ੍ਹ। ਉਹ ਇਹ ਐਸਐਸਪੀ ਵਿਜੀਲੈਂਸ ਫਰੀਦਕੋਟ ਹੋਣਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਇੱਥੇ ਆਈਜੀ ਦੀ ਪੋਸਟ ਇੱਕ ਬਣੀ ਹੈ ਪਹਿਲਾਂ, ਆਈਜੀ ਰੇਂਜ ਜਿਹੜੀ ਪੰਜਾਬ ਪੁਲਿਸ ਦੀਆਂ ਪਹਿਲੀਆਂ ਰੇਂਜਾਂ ਤੋਂ ਅਲੱਗ ਇੱਕ ਨਵੀਂ ਬਣਾਈ ਗਈ ਸੀ। ਇਸ ਤਰ੍ਹਾਂ ਵਿਜੀਲੈਂਸ ਦੀ ਵੀ ਇਹ ਰੇਂਜ ਬਣੀ, ਜਿਹਦੇ 'ਚ ਮੁਕਤਸਰ, ਫਰੀਦਕੋਟ ਤੇ ਮੋਗਾ ਡਿਸਟ੍ਰਿਕਟ ਹੋਣਗੇ, ਜਿਨ੍ਹਾਂ ਦੇ ਇੰਚਾਰਜ ਡੀਐਸਪੀ ਸਾਹਿਬਾਨ ਨੇ ਔਰ ਇੱਥੇ ਐਸਐਸਪੀ ਸਾਹਿਬ ਦੇਖਣਗੇ। ਬੇਸਿਕਲੀ ਇਹ ਕੰਮ ਨੂੰ ਡਿਸਟਰੀਬਿਊਟ ਕਰਨ ਲਈ, ਤਾਂ ਕਿ ਇਕੱਲਾ ਇੱਕ ਅਫਸਰ ਤੇ ਨਾ ਹੋਵੇ ਸਾਰੀ ਜ਼ਿੰਮੇਵਾਰੀ। ਤੋ ਇਸ ਕਰਕੇ ਇਹ ਜਿਹੜਾ ਪੋਸਟ ਇੱਥੇ ਬਣਾਈ ਗਈ ਹੈ, ਤਾਂ ਕਿ ਲੋਕਾਂ ਨੂੰ ਵੀ ਸੌਖਾ ਹੋਵੇ ਕਿ ਬਹੁਤ ਦੂਰ ਨਾ ਜਾਣਾ ਪਵੇ। ਔਰ ਜਿਹੜਾ ਸਿਸਟਮ ਦੇ ਵਿੱਚ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ, ਖਰਾਬੀ ਚੱਲਦੀ ਵੀ ਹਰ ਕੰਮ ਜਿਹੜਾ ਉਹ ਪੈਸੇ ਨਾਲ ਨਾ ਹੋਵੇ, ਲੋਕਾਂ ਨੂੰ ਸਹੂਲੀਅਤ ਹੋਵੇ, ਸਰਕਾਰੀ ਕੰਮ ਕਾਜ ਲਈ ਕਿਤੇ ਜਾਣ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਔਰ ਐਕਸੈਸੀਬਲ ਅਫਸਰ ਦਾ ਹੋਣਾ ਹੀ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜੇ ਅਫਸਰ ਬੈਠਾ ਹੋਊਗਾ ਤੇ ਕੋਈ ਆ ਕੇ ਆਪਣੀ ਗੱਲ ਦੱਸ ਸਕਦਾ। ਜੇ ਉੱਥੇ ਕਿਤੇ ਡਿਸਟ੍ਰਿਕਟ ਲੈਵਲ ਤੇ ਨਹੀਂ ਸੁਣੀ ਗਈ ਤੇ ਰੇਂਜ ਲੈਵਲ ਤੇ ਆ ਕੇ ਆਪਣੀ ਗੱਲ ਦੱਸ ਸਕਦਾ। ਉਹ ਇਹ ਲੋਕਾਂ ਦੀ ਸਹੂਲੀਅਤ ਵਾਸਤੇ ਜਿਹੜੀ ਹੈ ਪੋਸਟ ਬਣੀ ਹੈ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰੋ, ਕਿਉਂਕਿ ਕਾਫੀ
ਵੈਸੇ ਲੋਕਾਂ ਨੂੰ ਤੇ ਇਹੋ ਅਪੀਲ ਕਰਾਂਗੇ, ਬੇਨਤੀ ਕਰਾਂਗੇ ਕਿ ਕਿਸੇ ਵੀ ਗੱਲ ਤੇ ਕੋਈ ਇਨਫੋਰਮੇਸ਼ਨ ਹੋਵੇ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਕਿ ਉਹਨੂੰ ਪਤਾ ਨਹੀਂ ਮੁਦਈ ਬਣਾਇਆ ਜਾਊਗਾ ਜਾਂ ਗਵਾਹੀ ਵਾਲੀ ਕੋਈ ਇਸ਼ੂ ਹੁੰਦਾ। ਨਾਰਮਲੀ ਸਾਡੇ ਸਿਸਟਮ 'ਚ ਇਹੋ ਹੀ ਪ੍ਰੋਬਲਮ ਹੁੰਦੀ ਕਿ ਕੱਲ੍ਹ ਨੂੰ ਗਵਾਹੀ ਦੇਣੀ ਪੈਣੀ ਹੈ ਜੋ ਉੱਥੇ ਹੋਊਗਾ। ਐਸਾ ਕੁਛ ਨਹੀਂ ਹੈ। ਜੋ ਵੀ ਕੋਈ ਸੱਚੀ ਇਤਲਾਹ ਦਊਗਾ, ਉਹਦੇ ਤੇ ਐਕਟ ਵੀ ਹੋਊਗਾ। ਔਰ ਅਸੀਂ ਚਾਹਾਂਗੇ ਕਿ ਇਹੋ ਜਿਹੇ ਜਿਹੜੇ ਬਲੈਕ ਸ਼ੀਪਸ ਨੇ ਆਪਣੇ ਸਿਸਟਮ ਦੇ ਵਿੱਚੋਂ, ਭਾਵੇਂ ਉਹ ਕਿਸੇ ਵੀ ਮਹਿਕਮੇ 'ਚ ਆ, ਉਹਨਾਂ ਨੂੰ ਜਿਹੜਾ ਵੀਡ ਆਊਟ ਕਰਨਾ, ਉਹਨਾਂ ਨੂੰ ਸਿਸਟਮ ਤੋਂ ਬਾਹਰ ਕਰਨਾ ਜਿਹੜਾ ਜ਼ਰੂਰੀ ਆ।
ਨਹੀਂ ਤੇ ਆਮ ਲੋਕਾਂ ਨੂੰ ਇਸ ਯੁੱਗ ਵਿੱਚ ਇਨਸਾਫ ਮਿਲਣ ਦਾ ਜਿਹੜਾ ਆਸ ਉਹ ਜਾਂਦੀ ਰਹੂਗੀ।
ਠੀਕ ਹੈ।